ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab T V ਦੇ ਨਾਲ। ਦੋਸਤੋ, ਮੌਸਮ ਦੀ ਗੱਲਬਾਤ ਕਰਾਂਗੇ ਕਿ ਅੱਜ ਜਿਹੜਾ ਮੌਸਮ ਹੈ ਇਕੱਤੀ ਦਸੰਬਰ ਦਾ, ਉਹ ਕਿਹੋ ਜਿਹਾ ਰਹੂਗਾ ਤੇ ਕੱਲ ਨੂੰ ਇੱਕ ਜਨਵਰੀ ਦੋ ਹਜ਼ਾਰ ਛੱਬੀ ਦਾ ਮੌਸਮ ਜਿਹੜਾ ਉਹ ਕਿਹੋ ਜਿਹਾ ਰਹੂਗਾ। ਸਾਰੀ ਗੱਲਬਾਤ ਤੁਹਾਡੇ ਨਾਲ ਜਿਹੜੀ ਉਹ ਸਾਂਝੀ ਕਰਾਂਗੇ ਤੇ ਜਿਹੜੀ ਵੀਡੀਓ ਆ ਉਹ ਥੋੜੀ ਜਿਹੀ ਲੰਬੀ ਜ਼ਰੂਰ ਹੋ ਸਕਦੀ ਹੈ, ਕਿਉਂਕਿ ਸੈਟਲਾਈਟਾਂ ਦੇ ਮੁਤਾਬਕ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗੇ। ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਜਿਹੜੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਜਿਹੜਾ ਮੀਂਹ ਦਾ ਚਾਂਸ ਜਿਹੜੇ ਬਣਦੇ ਹੋਏ ਨਜ਼ਰ ਆ ਰਹੇ ਨੇ ਤੇ ਜਿੱਥੇ ਜਿੱਥੇ ਬੱਦਲਵਾਈ ਬਣੀ ਹੋਈ ਆ ਜੀ ਤੇ ਜਿੱਥੇ ਮੀਂਹ ਦੇ ਚਾਂਸ ਬਣਨ ਦੀ ਸੰਭਾਵਨਾ ਬਣਦੀ ਜਾ ਰਹੀ ਆ, ਉਹ ਵੀ ਤੁਸੀਂ ਸਾਨੂੰ ਫੋਟੋਆਂ ਜਿਹੜੀਆਂ ਜਾਂ ਤਸਵੀਰਾਂ ਨੇ ਜਿਹੜੀਆਂ ਉਹ ਭੇਜ ਸਕਦੇ ਹੋ ਸਾਡੀ ਫੇਸਬੁੱਕ ਆਈਡੀ ਦੇ ਮੈਸੇਂਜਰ ਦੇ ਉੱਤੇ, ਜਾਂ ਸਾਡਾ WhatsApp number ਆ ਉਹਦੇ ਉੱਤੇ ਤਸਵੀਰਾਂ ਨੇ ਜਿਹੜੀਆਂ ਤੁਸੀਂ ਭੇਜ ਸਕਦੇ ਹੋ। ਤੇ ਬਹੁਤ ਠੰਡ ਹੈ ਜਿਹੜੀ ਸਾਡੇ ਬਾਈ ਜਸਵੰਤ ਸਿੰਘ ਚੰਬਲ ਵੱਲੋਂ ਜਿਹੜਾ ਦੱਸਿਆ ਗਿਆ ਕਿ ਅੱਜ ਬਹੁਤ ਜ਼ਿਆਦਾ ਠੰਡ ਹੈ ਜੀ। ਠੰਡ ਹੋਣੀ ਜ਼ਰੂਰੀ ਹੈ ਜੀ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਜਿਹੜੇ ਆਪਾਂ ਮੀਂਹ ਦੀ ਉਡੀਕ ਕਰ ਰਹੇ ਸੀ, ਉਹ ਮੀਂਹ ਵਾਲਾ ਸਿਸਟਮ ਹੈ ਜਿਹੜਾ ਪੰਜਾਬ ਦੇ ਨੇੜੇ ਲੱਗ ਚੁੱਕਿਆ ਹੈ ਤੇ ਕਾਫੀ ਖੇਤਰਾਂ ਦੇ ਵਿੱਚ ਜਿਹੜੀ ਮੀਂਹ ਦੇ ਜਿਹੜੇ ਚਾਂਸ ਨੇ ਉਹ ਬਣਨੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਅੱਜ ਸਵੇਰ ਦੇ ਸਮੇਂ ਤੋਂ ਜਿਹੜੀ ਸੀਤ ਲਹਿਰ ਆ ਉਹ ਚੱਲਣੀ ਸ਼ੁਰੂ ਹੋਈ ਵੀ ਹੈ। ਤੇ ਇਸ ਸਮੇਂ ਤੁਹਾਨੂੰ ਅਸੀਂ ਬੱਦਲਵਾਈ ਦੀ ਤਸਵੀਰ ਆ ਜਿਹੜੀ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੇ ਇਸ ਸਮੇਂ ਸੈਟਲਾਈਟ ਦੇ ਉੱਤੇ ਲੈ ਚੱਲਦੇ ਹਾਂ ਜੀ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਤੇ ਇਸ ਸਮੇਂ ਤੁਸੀਂ ਭਾਰਤੀ ਮੌਸਮ ਵਿਗਿਆਨ ਦੀ ਪ੍ਰਾਈਵੇਟ ਸੰਸਥਾ ਜਿਹੜਾ ਸੈਟਲਾਈਟ ਦੇਖ ਪਾ ਰਹੇ ਹੋ, ਜਿਹਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਬੱਦਲਵਾਈ ਜਿਹੜੀ ਲੰਘਦੀ ਹੋਈ ਨਜ਼ਰ ਆ ਰਹੀ ਹੈ ਲਹਿੰਦੇ ਵਾਲੀ ਸਾਈਡ ਤੋਂ, ਤੇ ਰਾਜਸਥਾਨ ਦੇ ਵੀ ਕਾਫੀ ਖੇਤਰਾਂ ਦੇ ਵਿੱਚ ਇਹ ਬੱਦਲਵਾਈ ਲੰਘ ਰਹੀ ਹੈ ਜੀ। ਤੇ ਇਸੇ ਤਰ੍ਹਾਂ ਹਰਿਆਣਾ, ਦਿੱਲੀ ਤੇ ਆਪਾਂ ਕਹਿ ਸਕਦੇ ਹਾਂ ਯੂਪੀ, ਐਮਪੀ ਦੇ ਖੇਤਰਾਂ ਦੇ ਵਿੱਚ ਵੀ ਜਿਹੜੀ ਇਹ ਬੱਦਲਵਾਈ ਕਾਫੀ ਖੇਤਰਾਂ ਦੇ ਵਿੱਚ ਦੀ ਲੰਘਦੀ ਹੋਈ ਨਜ਼ਰ ਆ ਰਹੀ ਹੈ। ਇਧਰੋਂ ਉੱਤਰ ਪ੍ਰਦੇਸ਼ ਦੇ ਖੇਤਰਾਂ ਦੇ ਵਿੱਚ ਵੀ ਧੁੰਦ ਦਾ ਮਾਹੌਲ ਵੀ ਬਣਿਆ ਹੋਇਆ ਤੇ ਬੱਦਲਵਾਈ ਵੀ ਜਿਹੜੀ ਕਾਫੀ ਖੇਤਰਾਂ ਦੇ ਵਿੱਚ ਸਟਰੋਂਗ ਜਿਹੜੀ ਬਣ ਚੁੱਕੀ ਹੈ। ਪਰ ਜਿਹੜੇ ਮੀਂਹ ਦੇ ਚਾਂਸ ਨੇ ਜੀ ਉਹ ਪੰਜਾਬ ਤੇ ਪਹਾੜੀ ਖੇਤਰਾਂ ਦੇ ਵਿੱਚ ਬਣੇ ਹੋਏ ਨੇ, ਜਿੱਥੇ ਆਪਾਂ ਕਹਿ ਸਕਦੇ ਹਾਂ ਬਰਫ਼ਬਾਰੀ ਵੀ ਹੋਣ ਦੀ ਉਮੀਦ ਬਣੀ ਹੋਈ ਹੈ। ਪਹਾੜੀ ਖੇਤਰਾਂ ਦੇ ਵਿੱਚ ਅੱਜ ਬਰਫ਼ਬਾਰੀ ਵੀ ਹੋਊਗੀ ਤੇ ਉੱਥੇ ਮੀਂਹ ਦੀਆਂ ਜਿਹੜੀਆਂ ਕਾਰਵਾਈਆਂ ਨੇ ਉਹ ਵੀ ਤਕੜੀਆਂ ਹੋਣਗੀਆਂ। ਤੇ ਪੰਜਾਬ ਦੇ ਵਿੱਚ ਵੀ ਜਿਹੜੇ ਆਉਣ ਵਾਲੇ ਘੰਟੇ ਨੇ ਉਹਨਾਂ ਦੇ ਵਿੱਚ ਮੀਂਹ ਦੀ ਕਾਰਵਾਈ ਹੋਣ ਦੀ ਪੂਰੀ ਪੂਰੀ ਉਮੀਦ ਬਣ ਚੁੱਕੀ ਹੈ, ਕਿਉਂਕਿ ਤੁਸੀਂ ਬੱਦਲਵਾਈ ਦੀ ਤਸਵੀਰ ਆ ਜਿਹੜੀ ਉਹ ਦੇਖ ਸਕਦੇ ਹੋ। ਕਾਫੀ ਖੇਤਰਾਂ ਦੇ ਵਿੱਚ ਜਿਹੜੀ ਬੱਦਲਵਾਈ ਆ ਉਹ ਬਹੁਤ ਜ਼ਿਆਦਾ ਜਿਹੜੀ ਆਪਾਂ ਕਹਿ ਸਕਦੇ ਹਾਂ ਸਟਰੋਂਗ ਬਣੀ ਹੋਈ ਹੈ ਤੇ ਲਗਾਤਾਰ ਲਾਈਵ ਚੱਲ ਰਿਹਾ ਜੀ। ਇਸ ਸਮੇਂ ਤੁਸੀਂ ਦੇਖ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਰਹੋ, ਕਿਉਂਕਿ ਸਮੇਂ ਤੋਂ ਪਹਿਲਾਂ ਜਿਹੜੀ ਅਪਡੇਟ ਆਉਂਦੀ ਆ ਦੇਖ ਸਕਦੇ ਹੋ। ਕੱਲ ਨੂੰ ਜਿਹੜੇ ਮੀਂਹ ਦੇ ਚਾਂਸ ਪੂਰੇ ਤਕੜੇ ਬਣ ਚੁੱਕੇ ਨੇ। ਜਿਹੜੀ ਇਸ ਸਮੇਂ ਦੀ ਇਹ ਤਸਵੀਰ ਤੁਸੀਂ ਉੱਪਰ ਜਿਹੜੇ ਸਕਰੀਨਸ਼ਾਟ ਹੈ ਜਿਹੜਾ ਇਹ ਆ ਚੁੱਕਿਆ ਜੀ। ਇਹ ਸਾਰੀ ਗੱਲਬਾਤ ਤੁਹਾਡੇ ਨਾਲ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਦੇ ਰਹਾਂਗੇ। ਤੇ ਇਸ ਸਮੇਂ ਹੁਣ ਅਸੀਂ ਕੋਸ਼ਿਸ਼ ਕਰਦੇ ਹਾਂ ਦੂਸਰਾ ਸੈਟਲਾਈਟ ਖੋਲ੍ਹਣ ਦੀ, ਜਿਹਦੇ ਵਿੱਚ ਆਪਾਂ ਨੂੰ ਪਰਸੈਂਟੇਜ ਬਾਰੇ ਤੇ ਜੋ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਆ ਉਹਦੇ ਉੱਤੇ ਕਿੱਥੇ ਕੁ ਬੱਦਲ ਜਿਹੜੇ ਪਹੁੰਚੇ ਹੋਏ ਨੇ ਪੂਰੀ ਕਲੀਅਰ ਜਿਹੜੀ ਤਸਵੀਰ ਆ ਉਹ ਦਿਖਾਈ ਦਊਗੀ ਜੀ।
ਤੇ ਦੋ ਹਜ਼ਾਰ ਛੱਬੀ ਦਾ ਜਿਹੜਾ ਆਗਾਜ਼ ਅੱਜ ਬਾਰਾਂ ਵਜੇ ਤੋਂ ਹੋ ਜਾਣਾ ਰਾਤ ਦੇ ਸਮੇਂ ਤੋਂ, ਤਾਂ ਕੱਲ੍ਹ ਨੂੰ ਇੱਕ ਜਨਵਰੀ ਹੈ ਜਿਹੜੀ ਉਹ ਮੀਂਹ ਦੀ ਕਾਰਵਾਈ ਦੇ ਨਾਲ ਜਿਹੜੀ ਸ਼ੁਰੂ ਹੋਣ ਦੀ ਆਪਾਂ ਨੂੰ ਅੱਧੀ ਰਾਤ ਤੋਂ ਬਾਅਦ ਜੋ ਚਾਂਸ ਬਣੇ ਹੋਏ ਨੇ ਜੀ। ਅਸੀਂ ਸਮੇਂ ਤੋਂ ਪਹਿਲਾਂ ਤੁਹਾਡੇ ਤੱਕ ਇਹ ਜਾਣਕਾਰੀ ਸਾਰੀ ਸਾਂਝੀ ਕਰਦੇ ਰਹਾਂਗੇ। ਤੇ ਅਸੀਂ ਹੁਣ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੰਜਾਬ ਦਾ ਪੂਰਾ ਇਲਾਕਾ ਜਿਹੜਾ ਉਹ ਬੱਦਲਵਾਈ ਦੀ ਚਾਦਰ ਦੇ ਨਾਲ ਢੱਕ ਚੁੱਕਿਆ ਤੇ ਇਸੇ ਤਰ੍ਹਾਂ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਦੀ ਬੱਦਲਵਾਈ ਲੰਘ ਰਹੀ ਹੈ ਜੀ। ਤਸਵੀਰ ਦੇ ਵਿੱਚ ਬਿਲਕੁਲ ਦਿਖਾਈ ਦੇ ਰਿਹਾ ਹੈ, ਇਧਰੋਂ ਲਹਿੰਦੇ ਵਾਲੀ ਸਾਈਡ ਤੋਂ ਇਹ ਬੱਦਲਵਾਈ ਆ ਰਹੀ ਹੈ ਜੰਮੂ ਐਂਡ ਕਸ਼ਮੀਰ ਦੇ ਵਿੱਚ ਵੀ, ਤੇ ਇਧਰੋਂ ਜਿਹੜਾ ਆਪਾਂ ਕਹਿ ਸਕਦੇ ਹਾਂ ਹਿਮਾਚਲ ਦੇ ਵਿੱਚ ਵੀ ਜਿਹੜੀ ਇਹ ਬੱਦਲਵਾਈ ਜਿਹੜੀ ਬਣੀ ਹੋਈ ਹੈ ਜੀ। ਅੱਜ ਠੰਡ ਬਹੁਤ ਜ਼ਿਆਦਾ ਬਣੀ ਹੋਈ ਹੈ ਜੀ। ਜਿਹੜਾ ਤਾਂ ਬਹੁਤ ਸਾਡੇ ਬਾਈ ਬੇਅੰਤ ਸਿੰਘ ਜੀ ਜੁੜੇ ਨੇ, ਜਿਨ੍ਹਾਂ ਵੱਲੋਂ ਸਾਨੂੰ ਦੱਸਿਆ ਗਿਆ ਕਿ ਅੱਜ ਬਹੁਤ ਜ਼ਿਆਦਾ ਜਿਹੜਾ ਮੌਸਮ ਖਰਾਬ ਆ ਜੀ, ਕਿਉਂਕਿ ਅੱਜ ਖਰਾਬ ਇਸ ਕਰਕੇ ਜੀ ਕਿਉਂਕਿ ਸਵੇਰ ਦੇ ਸਮੇਂ ਤੋਂ ਹੀ ਬੱਦਲਵਾਈ ਬਣੀ ਹੋਈ ਹੈ ਤੇ ਇਹ ਬੱਦਲਵਾਈ ਜ਼ਿਆਦਾ ਹੋਣ ਦੇ ਕਾਰਨ ਹੀ ਠੰਡ ਦੇ ਵਿੱਚ ਵੀ ਜਿਹੜਾ ਵਾਧਾ ਦਰਜ ਕੀਤਾ ਗਿਆ ਤੇ ਤਾਪਮਾਨ ਨੇ ਜਿਹੜੇ ਉਹ ਪੰਦਰਾਂ ਡਿਗਰੀ ਤੋਂ ਥੱਲੇ ਚੱਲ ਰਹੇ ਨੇ ਜੀ। ਜਿਹੜੇ ਰਾਤ ਦੇ ਦਿਨ ਦੇ ਤਾਪਮਾਨ ਨੇ ਉਹ ਪੰਦਰਾਂ ਡਿਗਰੀ ਤੋਂ ਥੱਲੇ ਚੱਲ ਚੁੱਕੇ ਨੇ, ਕਿਉਂਕਿ ਤੁਸੀਂ ਤਸਵੀਰਾਂ ਦੇ ਵਿੱਚ ਬਿਲਕੁਲ ਲਾਈਵ ਦੇਖ ਰਹੇ ਹੋ ਕਿ ਬੱਦਲਵਾਈ ਪੂਰੇ ਪੰਜਾਬ ਦੇ ਵਿੱਚ ਕਵਰ ਕਰ ਚੁੱਕੀ ਹੈ। ਤੇ ਇਸ ਲਈ ਸਾਰੇ ਦੋਸਤਾਂ ਮਿੱਤਰਾਂ ਦਾ ਜਿੰਨੇ ਵੀ ਸਾਡੇ ਨਾਲ ਜੁੜ ਰਹੇ ਨੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਲਾਈਕ ਕੀਤਾ, ਕਮੈਂਟ ਕੀਤੇ, ਕਿਉਂਕਿ ਸਾਡੇ ਨਾਲ ਬਾਈ ਸਤਵੰਤ ਸਿੰਘ ਜੀ ਚੰਬਲ ਜੁੜੇ ਨੇ, ਹਰਜੀਤ ਸਿੰਘ ਜੀ ਥਿੰਦ ਜੁੜੇ ਨੇ, ਬੇਅੰਤ ਸਿੰਘ ਜੀ ਚੋਪੜਾ ਸਾਹਿਬ ਜੁੜੇ ਨੇ ਤੇ ਹੋਰ ਵੀ ਬਹੁਤ ਸਾਰੇ ਸੱਜਣ ਮਿੱਤਰ ਜਿਹੜੇ ਸਾਨੂੰ ਇਸ ਸਮੇਂ ਦੇਖ ਰਹੇ ਨੇ ਉਹ ਵੀ ਜੁੜੇ ਨੇ। ਤੇ ਮੌਸਮ ਦੇ ਬਾਰੇ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਸਮੇਂ-ਸਮੇਂ ਦੇ ਉੱਤੇ ਕਰਦੇ ਹਾਂ। ਤੇ ਅਸੀਂ ਹੁਣ ਲੈ ਚੱਲਦੇ ਹਾਂ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਪ੍ਰਾਈਵੇਟ ਸੰਸਥਾ, ਜਿਹਦੇ ਵਿੱਚ ਆਪਾਂ ਨੂੰ ਬੱਦਲਵਾਈ ਦੇ ਮੀਂਹ ਦੇ ਬਾਰੇ ਜਿਹੜੀ ਚਾਂਸ ਨੇ, ਕਿੰਨੇ ਕੁ ਪਰਸੈਂਟ ਚਾਂਸ ਨੇ, ਉਹ ਗੱਲਬਾਤ ਪਤਾ ਲੱਗੂਗੀ ਜੀ। ਅਸੀਂ ਉਸ ਚੀਜ਼ ਦੇ ਉੱਤੇ ਲੈ ਚੱਲਦੇ ਹਾਂ ਹੁਣ ਤੁਹਾਨੂੰ, ਤੁਸੀਂ ਬਣੇ ਰਹੋ। ਬਸ ਸਿਰਫ ਦੋ ਤਿੰਨ ਮਿੰਟ ਦੀ ਵੀਡੀਓ ਜਿਹੜੀ ਇਹ ਲਗਾਤਾਰ ਹੋਰ ਆਪਾਂ ਲਾਈਵ ਰੱਖਾਂਗੇ, ਕਿਉਂਕਿ ਹੁਣ ਤੁਹਾਨੂੰ ਤੀਸਰੇ ਸੈਟਲਾਈਟ ਦੀ ਜਿਹੜੀ ਤਸਵੀਰ ਹੈ ਦਿਖਾਵਾਂਗੇ ਜੀ ਕਦੋਂ ਕੁ ਜਿਹੜੇ ਮੀਂਹ ਦੇ ਚਾਂਸ ਜ਼ਿਆਦਾ ਜਿਹੜੇ ਬਣਦੇ ਨੇ, ਯਾਨੀ ਕਿ ਰਾਤ ਨੂੰ ਮੀਂਹ ਦੇ ਚਾਂਸ ਜਿਹੜੇ ਹੋਰ ਜ਼ਿਆਦਾ ਸਟਰੋਂਗ ਬਣ ਰਹੇ ਨੇ। ਅਸੀਂ ਹੁਣ ਇਸ ਸਮੇਂ ਤੁਹਾਨੂੰ ਪ੍ਰਾਈਵੇਟ ਸੰਸਥਾ ਦੇ ਜਿਹੜੇ ਸੈਟਲਾਈਟ ਦੇ ਮੁਤਾਬਕ ਇਹ ਗੱਲਬਾਤ ਕਰ ਰਹੇ ਹਾਂ ਜੀ। ਦੇਖ ਸਕਦੇ ਹੋ ਬੁੱਧਵਾਰ ਇਕੱਤੀ ਦਸੰਬਰ ਤਿੰਨ ਵਜੇ ਦਾ ਸਮੇਂ ਤੱਕ ਜਿਹੜਾ ਇੱਕ ਪਰਸੈਂਟ ਚਾਂਸ ਨੇ, ਪਰ ਬੱਦਲਵਾਈ ਬਣੀ ਰਹੂਗੀ। ਉਸ ਤੋਂ ਬਾਅਦ ਚਾਰ ਵਜੇ ਵੀ ਦੋ ਪਰਸੈਂਟ ਹੋ ਜਾਣਗੇ ਜੀ, ਬੱਦਲਵਾਈ ਬਣੀ ਰਹੂ। ਪੰਜ ਵਜੇ ਦੋ ਪਰਸੈਂਟ, ਛੇ ਵਜੇ ਦੋ ਪਰਸੈਂਟ, ਸੱਤ ਵਜੇ ਵੀ ਦੋ ਪਰਸੈਂਟ, ਪੰਜ ਪਰਸੈਂਟ, ਅੱਠ ਵਜੇ ਛੇ ਪਰਸੈਂਟ, ਨੌ ਵਜੇ ਤਿੰਨ ਪਰਸੈਂਟ, ਯਾਨੀ ਕਿ ਦਸ ਵਜੇ ਤੱਕ ਜਿਹੜਾ ਮੌਸਮ ਇਸੇ ਤਰ੍ਹਾਂ ਬੱਦਲਵਾਈ ਵਾਲਾ ਬਣਿਆ ਰਹੂਗਾ। ਗਿਆਰਾਂ ਵਜੇ ਤੋਂ ਬਾਅਦ ਵੀ ਬੱਦਲਵਾਈ ਬਣੀ ਰਹੂ ਤੇ ਫਿਰ ਇੱਕ ਜਨਵਰੀ ਦੋ ਹਜ਼ਾਰ ਛੱਬੀ ਦਾ ਜਿਹੜਾ ਦਿਨ ਸ਼ੁਰੂ ਹੋ ਜਾਊਗਾ ਜੀ, ਉਹਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਸ਼ੁਰੂ ਹੋ ਜਾਣਗੀਆਂ। ਤੁਸੀਂ ਦੇਖ ਸਕਦੇ ਹੋ ਬਾਰਾਂ ਵਜੇ ਜਿਹੜੇ ਚੌਵੀ ਪਰਸੈਂਟ ਨੇ ਉਹ ਬਣ ਚੁੱਕੇ ਨੇ। ਇੱਕ ਵਜੇ ਦੇ ਕਰੀਬ ਵੀਹ ਪਰਸੈਂਟ ਤੇ ਦੋ ਵਜੇ ਦੇ ਕਰੀਬ ਦਸ ਪਰਸੈਂਟ ਤੇ ਉਸ ਤੋਂ ਬਾਅਦ ਤਿੰਨ ਵਜੇ ਦੇ ਕਰੀਬ ਇੱਕੀ ਪਰਸੈਂਟ ਤੇ ਚਾਰ ਵਜੇ ਦੇ ਜਿਹੜਾ ਸਵੇਰ ਦਾ ਸਮਾਂ, ਅੰਮ੍ਰਿਤ ਵੇਲੇ ਦਾ ਸਮਾਂ ਹੁੰਦਾ ਜੀ ਚਾਰ ਵਜੇ, ਤਾਂ ਤਰਤਾਲੀ ਪਰਸੈਂਟ ਜਿਹੜੇ ਚਾਂਸ ਬਣ ਚੁੱਕੇ ਨੇ। ਤੇ ਉਸ ਤੋਂ ਬਾਅਦ ਪੰਜ ਵਜੇ ਦੇ ਕਰੀਬ ਜਿਹੜੇ ਛਿਆਲੀ ਪਰਸੈਂਟ ਚਾਂਸ ਨੇ ਤੇ ਉਸ ਤੋਂ ਬਾਅਦ ਜਿਹੜੇ ਆਪਾਂ ਕਹਿ ਸਕਦੇ ਹਾਂ ਸੱਤ ਵਜੇ ਦੇ ਕਰੀਬ ਜਿਹੜੇ ਜਿਹੜੇ ਸੱਤ ਤੋਂ ਅੱਠ ਵਜੇ ਦੇ ਕਰੀਬ ਜਿਹੜੇ ਇਹ ਮੀਂਹ ਦੇ ਜਿਹੜੇ ਚਾਂਸ ਨੇ ਬਹੁਤ ਜ਼ਿਆਦਾ ਵੱਧਦੇ ਹੋਏ ਨਜ਼ਰ ਆ ਰਹੇ ਨੇ। ਤੇ ਅਸੀਂ ਸਮੇਂ-ਸਮੇਂ ਦੇ ਉੱਤੇ ਤੁਹਾਨੂੰ ਜਿਹੜੀ ਕੱਲ੍ਹ ਦੀ ਤਸਵੀਰ ਵੀ ਜਿਹੜੀ ਰਾਤ ਦੀ ਵੀਡੀਓ ਦੇ ਵਿੱਚ ਸੈਟਲਾਈਟਾਂ ਦੇ ਮੁਤਾਬਕ ਜਿਹੜੀ ਜਾਣਕਾਰੀ ਸਾਂਝੀ ਕਰ ਦਾਂਗੇ। ਇੰਨੀ ਕੁ ਅਪਡੇਟ ਸੀ ਕਿ ਅੱਜ ਜਿਹੜੇ ਆਉਣ ਵਾਲੇ ਚੌਵੀ ਘੰਟੇ ਨੇ ਜੀ, ਅੱਜ ਤੋਂ ਲੈ ਕੇ ਕੱਲ੍ਹ ਦੇ ਸਮੇਂ ਤੱਕ, ਤਾਂ ਉਹਨਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ, ਪੰਜਾਬ ਦੇ ਕਾਫੀ ਖੇਤਰਾਂ ਦੇ ਵਿੱਚ ਜਿਹੜੀ ਮੀਂਹ ਦੀ ਕਾਰਵਾਈ ਹੋਣ ਦੀ ਪੂਰੀ ਪੂਰੀ ਉਮੀਦ ਹੈ। ਤੇ ਸਾਡੇ ਨਾਲ ਬਣੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ ਤੇ ਆਈਡੀ ਨੂੰ ਫੋਲੋ ਜ਼ਰੂਰ ਕਰ ਲਿਓ ਜੀ, ਤਾਂ ਕਿ ਤੁਹਾਡੇ ਤੱਕ ਅਸੀਂ ਜਿਹੜੀ ਗੱਲਬਾਤ ਹੈ ਸਕੂਲਾਂ ਦੀਆਂ ਛੁੱਟੀਆਂ ਬਾਰੇ ਉਸ ਨੂੰ ਵੀ ਜਿਹੜੀ ਅਪਡੇਟ ਹੈ ਤੁਹਾਡੇ ਤੱਕ ਪਹੁੰਚਾਵਾਂਗੇ ਤੇ ਉਸ ਦੇ ਬਾਰੇ ਵੀ ਤੁਹਾਡੇ ਨਾਲ ਗੱਲਬਾਤ ਹੈ ਜਿਹੜੀ ਉਹ ਸਮੇਂ ਤੋਂ ਪਹਿਲਾਂ ਕਰਦੇ ਰਹਾਂਗੇ, ਕਿਉਂਕਿ ਸਕੂਲਾਂ ਦੇ ਵਿੱਚ ਛੁੱਟੀਆਂ ਦੇ ਬਾਰੇ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਅਪਡੇਟ ਆਉਣ ਵਾਲੀ ਹੈ। ਕਿਉਂ ਜਿਉਂ-ਜਿਉਂ ਠੰਡ ਵਧੂਗੀ ਤਿਉਂ-ਤਿਉਂ ਜਿਹੜੀਆਂ ਇਹ ਸਰਕਾਰ ਵੱਲੋਂ ਹੋ ਸਕਦਾ ਛੁੱਟੀਆਂ ਦੇ ਵਿੱਚ ਵਾਧਾ ਕਰ ਦਿੱਤਾ ਜਾਵੇ, ਪਰ ਹਜੇ ਤੱਕ ਕਿਸੇ ਵੀ ਅਫੀਸ਼ੀਅਲ ਸਾਈਟ ਦੇ ਉੱਤੇ ਸਕੂਲਾਂ ਦੀਆਂ ਛੁੱਟੀਆਂ ਦੇ ਬਾਰੇ ਜਿਹੜੀ ਅਪਡੇਟ ਨਹੀਂ ਆਈ ਜੀ, ਕਿਉਂਕਿ ਬਹੁਤ ਸਾਰੇ ਸੋਸ਼ਲ ਮੀਡੀਆ ਦੇ ਨੈਟਵਰਕ ਨੇ ਜਿਹੜੇ ਉਹਨਾਂ ਦੇ ਉੱਤੇ ਵਿਊ ਲੈਣ ਦੇ ਚੱਕਰ ਦੇ ਵਿੱਚ ਜਿਹੜੀਆਂ ਸਕੂਲਾਂ ਦੀਆਂ ਛੁੱਟੀਆਂ ਦੇ ਵਿੱਚ ਵਾਧਾ ਇਸ ਤਰ੍ਹਾਂ ਲਿਖ ਕੇ ਉਸ ਵੀਡੀਓ ਨੂੰ ਚਲਾਇਆ ਜਾ ਰਿਹਾ, ਪਰੰਤੂ ਹਜੇ ਤੱਕ ਪੰਜਾਬ ਦੇ ਵਿੱਚ ਸਕੂਲਾਂ ਦੀਆਂ ਛੁੱਟੀਆਂ ਦੇ ਬਾਰੇ ਕੋਈ ਵੀ ਨਵੀਂ ਅਪਡੇਟ ਨਹੀਂ ਆਈ। ਸਿਰਫ ਤੇ ਸਿਰਫ ਤੇ ਸਿਰਫ ਹਿਮਾਚਲ, ਹਰਿਆਣਾ, ਦਿੱਲੀ ਤੇ ਜੰਮੂ ਐਂਡ ਕਸ਼ਮੀਰ ਤੇ ਹੋਰ ਦੋ ਤਿੰਨ ਸਟੇਟਾਂ ਨੇ ਜਿਨ੍ਹਾਂ ਦੇ ਵਿੱਚ ਇੱਕ ਜਨਵਰੀ ਤੋਂ ਲੈ ਕੇ ਸੱਤ ਜਨਵਰੀ ਤੱਕ ਛੁੱਟੀਆਂ ਦਾ ਐਲਾਨ ਜਾਂ ਪੰਜ ਜਨਵਰੀ ਤੱਕ ਛੁੱਟੀਆਂ ਦਾ ਐਲਾਨ ਕੀਤਾ ਹੋਇਆ, ਤਾਂ ਉਹਨਾਂ ਨੂੰ ਹੀ ਦੇਖ ਦੇਖ ਕੇ ਲਿਖਿਆ ਜਾਂਦਾ ਕਿ ਪੰਜਾਬ ਵਿੱਚ ਛੁੱਟੀਆਂ ਦਾ ਵਾਧਾ, ਪਰੰਤੂ ਹਜੇ ਪੰਜਾਬ ਦੇ ਵਿੱਚ ਕੋਈ ਵੀ ਅਫੀਸ਼ੀਅਲ ਤੌਰ ਤੇ ਜਾਣਕਾਰੀ ਜਿਹੜੀ ਛੁੱਟੀਆਂ ਦੇ ਬਾਰੇ ਨਹੀਂ ਆਈ ਜੀ। ਜਦੋਂ ਵੀ ਆਉਂਦੀ ਹੈ ਤਾਂ ਤੁਹਾਡੇ ਤੱਕ ਸਭ ਤੋਂ ਪਹਿਲਾਂ mosam punjab T V YouTube channel ਅਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਉੱਤੇ ਸ਼ੇਅਰ ਕਰਾਂਗੇ। ਇੰਨੀ ਕੁ ਅਪਡੇਟ ਆ ਜੀ। ਜਿੰਨੇ ਵੀ ਸੱਜਣ ਮਿੱਤਰ ਜੁੜੇ ਤਾਂ ਉਹ ਜਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਵੀਡੀਓ ਜਿਹੜੀ ਹੋਰ ਦੋਸਤਾਂ ਮਿੱਤਰਾਂ ਤੱਕ ਜਿਹੜੀ ਪਹੁੰਚ ਜੇ, ਜਿਹਦੇ ਨਾਲ ਇਹ ਜਾਣਕਾਰੀ ਪਹੁੰਚ ਜੇ ਕਿ ਜਿਹੜਾ ਆਪਾਂ ਕਹਿ ਸਕਦੇ ਹਾਂ ਬੱਦਲਵਾਈ ਦਾ ਜਾਂ ਮੀਂਹ ਦਾ ਦੌਰ ਆ ਜਿਹੜਾ ਉਹ ਸਰਦ ਰੁੱਤ ਦਾ ਪਹਿਲਾ ਮੀਂਹ ਹੈ ਜਿਹੜਾ ਉਹ ਜ਼ਿਆਦਾ ਸਮੇਂ ਵਾਲਾ ਸਟਰੋਂਗ ਵਾਲਾ ਠੰਡ ਦੇ ਵਿੱਚ ਵਾਧਾ ਕਰਨ ਵਾਲਾ ਉਹ ਬਣ ਚੁੱਕਿਆ ਹੈ। ਤੇ ਦੂਜਾ ਜਿਹੜਾ ਅਸੀਂ ਕਹਿ ਸਕਦੇ ਹਾਂ ਸਾਲ ਦੋ ਹਜ਼ਾਰ ਪੱਚੀ ਦੇ ਸਾਲ ਦਾ ਆਖਰੀ ਦਿਨ ਦੀ ਜਿਹੜੀ ਬੱਦਲਵਾਈ ਦਾ ਠੰਡ ਵਾਲਾ ਦਿਨ ਆ, ਉਹ ਅੱਜ ਸਭ ਤੋਂ ਵੱਧ ਠੰਡ ਜਿਹੜੀ ਪੰਜਾਬ ਦੇ ਕਈ ਖੇਤਰਾਂ ਦੇ ਵਿੱਚ ਬਣ ਚੁੱਕੀ ਹੈ ਜੀ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਵੀ ਮੌਸਮ ਬਣੂਗਾ ਜਾਂ ਜਿਵੇਂ ਵੀ ਅਪਡੇਟ ਆਉਂਦੀ ਹੈ, ਚਾਹੇ ਉਹ ਛੁੱਟੀ ਸਕੂਲਾਂ ਦੀਆਂ ਛੁੱਟੀਆਂ ਬਾਰੇ ਹੋਵੇ, ਚਾਹੇ ਉਹ ਆਪਾਂ ਕਹਿ ਸਕਦੇ ਹਾਂ ਮੌਸਮ ਬਾਰੇ ਹੋਵੇ, ਤੁਹਾਡੇ ਤੱਕ ਸਮੇਂ ਤੋਂ ਪਹਿਲਾਂ ਪਹੁੰਚਾਵਾਂਗੇ ਜੀ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।